ਤਾਂ ਪੰਜਾਬੀ ਗਾਇਕ Jasbir jassi ਪਹੁੰਚੇ ਨੇ, charanjit ahuja ਜੀ ਦਾ ਦੇਹਾਂਤ ਹੋਇਆ ਹੈ। ਉਹਨਾਂ ਦੇ ਆਖਰੀ ਵਾਰ ਦਰਸ਼ਨ ਕਰਨ ਦੇ ਲਈ ਪਹੁੰਚੇ, ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਗੱਲਬਾਤ ਕਰਦੇ ਹਾਂ ਵੀ ਕਿੱਡਾ ਕੁ ਵੱਡਾ ਘਾਟਾ ਸੰਗੀਤ ਜਗਤ ਨੂੰ ਆ, ਨਾਲ ਹੀ ਪਰਿਵਾਰ ਨੂੰ ਆ। ਜੱਸੀ ਸਾਹਿਬ, ਦੋ ਥੰਮ ਡਿੱਗੇ, ਪਹਿਲਾਂ ਭੱਲਾ ਸਾਹਿਬ ਤੇ ਹੁਣ ਆਹੂਜਾ ਸਾਹਿਬ, ਦੋ ਥੰਮ ਜਿਹੜੇ ਸੰਗੀਤ ਜਗਤ ਤੇ ਫਿਲਮ ਜਗਤ ਦੇ।
ਦੇਖੋ, ਆਹੂਜਾ ਸਾਹਿਬ ਤੇ ਐਸਾ ਖਲਾ ਹੈ, ਐਸਾ ਵੈਕਿਊਮ ਹੈ ਵੀ ਇਹ ਤੇ ਕਦੀ ਭਰਿਆ ਨਹੀਂ ਜਾਣਾ, ਜੋ ਮਰਜ਼ੀ ਹੋ ਜਾਏ। ਸਾਰੀ ਦੁਨੀਆ ਦਾ ਜਿਹੜਾ ਪੰਜਾਬੀ ਸੰਗੀਤ ਹੈ, ਉਹਨਾਂ ਦੇ ਪੁਲ ਦੇ ਥੱਲੇ ਹੀ ਨਿਕਲਣਾ ਹੈ ਤੇ ਇਹਨੂੰ ਤੇ ਭਰਨਾ ਜਾਂ ਇਹਨੂੰ ਫਿਲ ਕਰਨਾ ਬਹੁਤ ਹੀ ਮੁਸ਼ਕਿਲ ਹੈ। ਬਾਕੀ ਅਸੀਂ ਤੇ ਅੱਜ ਦਰਸ਼ਨ ਨਹੀਂ ਕਰਨ ਆਏ, ਅਸੀਂ ਤੇ ਰੋਜ਼ ਹੀ ਉਹਨਾਂ ਦੇ ਦਰਸ਼ਨ ਕਰਨ ਆ ਜਾਂਦੇ ਸੀ। ਮੈਂ ਤਾਂ 4 ਦਿਨ ਪਹਿਲੇ ਜਿੱਦਣ ਮੈਂ ਜੈਪੁਰ ਗਿਆ, ਮੈਂ ਉਹਨਾਂ ਦੇ ਦਰਸ਼ਨ ਕਰਕੇ ਗਿਆ, ਗੱਲਬਾਤ ਵੀ ਕਰਕੇ ਗਿਆ। ਉਸ ਦਿਨ ਪਛਾਣ ਰਹੇ ਸੀਗੇ ਤੇ ਅਸੀਂ ਤਾਂ ਰਹਿੰਦੇ ਸੀ ਉਹਨਾਂ ਦੇ ਕੋਲ ਹੀ ਰਹਿੰਦੇ ਸੀ। ਭਾਜੀ ਹਮੇਸ਼ਾ, ਸੰਜੀਵ ਭਾਜੀ ਹਮੇਸ਼ਾ ਰਹਿੰਦੇ, ਪੰਮੀ ਬਾਈ ਜੀ ਹਮੇਸ਼ਾ ਉਹਨਾਂ ਦੇ ਕੋਲ ਹੀ ਰਹੇ ਨੇ ਹਮੇਸ਼ਾ। ਤੇ
ਸਰ, ਕਈ ਗਾਇਕਾਂ ਨੇ ਮਤਲਬ ਪ੍ਰਸਿੱਧੀ ਖੱਟੀ ਹੈ ਆਹੂਜਾ ਸਾਹਿਬ ਦੇ ਨਾਲ ਕੰਮ ਕਰਕੇ, ਤੇ ਅੱਜ ਉਹ ਗਾਇਕ ਪਹੁੰਚੇ, ਅੱਖ ਨਮ ਹੈ, ਕਿੰਨਾ ਵੱਡਾ ਘਾਟਾ ਸਮਝਦੇ ਹੋ? ਕਿਉਂਕਿ ਇੱਕ ਪਹਿਲਾਂ ਥੰਮ ਡਿੱਗਿਆ ਆਪਣਾ, ਇੱਕ ਅੱਜ ਡਿੱਗਿਆ, ਤਾਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਘਾਟਾ ਇਹ ਤਾਂ ਪੂਰਾ ਹੋ ਹੀ ਨਹੀਂ ਸਕਦਾ, ਕਿਉਂਕਿ ਗਾਇਕਾਂ ਔਰ ਸੰਗੀਤਕਾਰ ਦਾ ਹੀ ਰਿਸ਼ਤਾ ਨਹੀਂ ਸੀ ਇੱਥੇ ਸਾਰਿਆਂ ਦਾ। ਤੁਸੀਂ ਦੇਖ ਰਹੇ ਹੋ ਨਾ, ਇੱਕ ਪਰਸਨਲ, ਉਹਦੇ ਤੋਂ ਹਟ ਕੇ ਵੀ ਇੱਕ ਰਿਸ਼ਤਾ ਸੀ, ਆਪਣਾ ਇੱਕ ਪਰਿਵਾਰ ਦਾ ਰਿਸ਼ਤਾ ਸੀਗਾ।
ਹਾਂ, ਪਰਿਵਾਰ।
ਸਾਰੇ ਲੋਕ ਪਰਿਵਾਰ ਵਾਂਗੂ, ਕਿਉਂਕਿ ਫਾਦਰ ਫਿਗਰ ਹੀ ਮੰਨਦੇ ਸੀਗੇ ਇਹਨਾਂ ਨੂੰ, ਕਿਉਂਕਿ ਕਿੱਥੋਂ ਕਿੱਥੋਂ ਚੱਕ ਕੇ ਕਿੱਥੇ ਕਿੱਥੇ ਲੈ ਗਏ ਇਸ ਨੂੰ। ਇਹ ਕੰਪਲੀਟ ਕੋਈ ਰਾਗ ਦੀ ਕੋਈ, ਹਾਂ,
ਕੋਈ ਰਾਗ ਦੀ ਗੱਲ ਹੋਏ ਤਾਂ ਉਹਨਾਂ ਨੂੰ ਫੋਨ ਕਰਦੇ ਸੀ, ਜੇ ਸ਼ਾਇਰੀ ਦੀ ਗੱਲ ਹੁੰਦੀ ਤਾਂ ਉਹਨਾਂ ਨੂੰ ਗੱਲ ਕਰਦੇ ਸੀ,
ਈਵਨ ਜੇ ਕੋਈ ਵੈਸੇ ਜ਼ਿੰਦਗੀ 'ਚ ਬਕਾਇਦਗੀ ਦੀ ਗੱਲ ਹੈਗੀ ਹੈ, ਉਹਨਾਂ ਦੀ ਜ਼ਿੰਦਗੀ 'ਚ ਇੰਨੀ ਕੁ ਬਕਾਇਦਗੀ ਸੀ ਕਿ ਅਗਰ ਉਹ ਬੈਠੇ ਹੈ ਤੇ ਉੱਥੇ ਚਾਰ ਚਮਚੇ ਪਏ ਹੈ ਤੇ ਉਹ ਵੀ ਬਿਨਾਂ ਲਾਈਨ ਤੋਂ ਨਹੀਂ ਪਏ ਹੋ ਸਕਦੇ, ਠੀਕ ਹੈ।
ਪਰਸਨਲ ਤਾਂ ਉਹਨਾਂ ਨੂੰ।
ਔਰ ਉਹ ਬੇਸ਼ੱਕ ਇਕੱਲੇ ਰਹਿ ਰਹੇ ਸਟੂਡੀਓ ਅੰਦਰ, ਤੁਸੀਂ ਕਿਧਰੇ ਉਂਗਲ ਮਾਰ ਕੇ ਇਹ ਨਹੀਂ ਕਹਿ ਸਕਦੇ।
ਹਾਂ
ਤੁਸੀਂ 50 ਨੌਕਰ ਰੱਖ ਲਓ, ਤੁਹਾਨੂੰ 100 ਜਗ੍ਹਾ ਤੋਂ ਤੁਹਾਨੂੰ ਮਿਲ ਜਾਏਗਾ, ਇੱਥੇ ਮਿੱਟੀ ਹੈ, ਇੱਥੇ ਹੈ।
ਹਾਂ, ਨਹੀਂ,
ਉਹ ਇਕੱਲੇ ਰਹਿੰਦੇ ਸੀ, ਲੇਕਿਨ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਹੈ, ਠੀਕ ਹੈ।
ਹਾਂ,
He was a complete man. ਮਤਲਬ ਮਿਊਜ਼ਿਕ ਡਾਇਰੈਕਟਰ ਤਾਂ ਉਹੀ ਕੰਪਲੀਟ ਸੀ।
ਕੰਪਲੀਟ ਮੈਂ
ਅੱਜ ਕੱਲ੍ਹ ਤਾਂ ਜਿਹੜਾ ਨਾ ਮਿਊਜ਼ਿਕ ਡਾਇਰੈਕਟਰ ਦਾ ਮਤਲਬ ਹੈ ਬੋਲਾਂ ਨੂੰ ਸਮਝੇ, ਬੋਲਾਂ ਨੂੰ ਸਮਝੇ ਔਰ ਉਸ ਤੋਂ ਬਾਅਦ ਉਹਦੀ ਕੰਪੋਜੀਸ਼ਨ ਬਣਾਵੇ, ਫਿਰ ਉਹਦਾ ਮਿਊਜ਼ਿਕ ਤਿਆਰ ਕਰੇ, ਠੀਕ ਹੈ ਨਾ।
ਮਤਲਬ ਗੁਰਦਾਸ ਮਾਨ ਸਾਹਿਬ ਹੋ ਗਏ, ਚਮਕੀਲਾ ਸਾਹਿਬ ਹੋ ਗਏ, ਪੰਮੀ ਬਾਈ ਜੀ ਵੀ ਖੜੇ ਨੇ ਆਪਣੇ ਨਾਲ, ਤੇ ਸਤਵਿੰਦਰ ਬੁੱਗਾ ਜੀ ਹੋ ਗਏ, ਕਈ ਗਾਇਕ ਨੇ।
ਕਿਹੜਾ ਕੌਣ ਨਹੀਂ, ਤੁਸੀਂ ਇਹ ਦੱਸੋ ਕਿਹੜਾ ਨਹੀਂ।
ਕਿਹੜਾ ਕਿਹੜਾ ਨਹੀਂ ਹੈ।
ਲਾਲ ਚੰਦ ਯਮਲਾ ਜੱਟ ਤੋਂ ਲੈ ਕੇ ਉਹਨਾਂ ਨੇ ਅਨੇਕਾਂ ਕਲਾਕਾਰਾਂ ਨੂੰ ਗਵਾਇਆ।
ਤੁਸੀਂ ਇਹ ਦੱਸੋ ਕਿਹੜਾ ਨਹੀਂ।
ਸੰਜੀਵ ਆਨੰਦ ਜੀ ਦੇ ਇੰਨੇ ਗਾਣੇ ਉਹਨਾਂ ਨੇ ਕੰਪੋਜ਼ ਕੀਤੇ ਤੇ ਇੰਨੀਆਂ ਖੂਬਸੂਰਤ ਧੁਨਾਂ ਬਣਾਈਆਂ। Jasbir jassi ਨੇ ਚੰਨਾ ਵੇ ਤੇਰੀ ਚਾਨਣੀ ਉਹਨਾਂ ਦੇ ਸੰਗੀਤ ਦੇ ਵਿੱਚ ਗਾਇਆ ਤੇ ਪੰਮੀ ਬਾਈ ਨਾ ਚੀਜ਼ ਤੇ ਬਣਾਈ ਉਹਨਾਂ ਨੇ ਹੈ।
ਅਸਲ 'ਚ
ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਜੇ ਨਾ ਆਉਂਦੀਆਂ ਤੇ ਸ਼ਾਇਦ ਮੈਂ ਕਿਤੇ ਇਸ ਲਾਈਮਲਾਈਟ 'ਚ ਹੀ ਨਾ ਆਉਂਦਾ। ਸੋ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ।
ਉਹਨਾਂ ਦੀ ਹਰ
ਉਹ ਬਹੁਤ ਹੀ ਜੈਮ ਬੰਦੇ ਸਨ, ਬਹੁਤ ਹੀ ਅੱਛੇ ਇਨਸਾਨ।
ਤੇ ਮਤਲਬ ਕਿ ਉਹਨਾਂ ਨੂੰ ਕਿੰਨਾ, ਉਹਨਾਂ ਬਾਰੇ ਮੈਂ ਇੱਕ ਸਾਰਾ ਦਿਨ ਲਗਾਤਾਰ ਬੋਲ ਨਹੀਂ, ਬਹੁਤ।
ਭਰਪਾਈ ਕਰਨੀ ਸੌਖੀ ਲੱਗਦੀ ਤੁਹਾਨੂੰ?
charanjit ahuja ਹੀ ਬਣਨੇ ਔਖਾ, ਇੱਕ ਸੰਸਥਾ ਸੀ, ਇੱਕ ਸੰਸਥਾ ਸੀ ਉਹ।
ਨਹੀਂ, ਉਹਦਾ ਇੱਕ ਹੋਰ ਸੀ ਉਹਨਾਂ ਅੰਦਰ ਨਾ ਕਿ ਹਰ ਇੱਕ ਬੰਦੇ ਨੂੰ ਪ੍ਰੋਨਾਂਸੀਏਸ਼ਨ ਤੱਕ ਦਾ ਖਿਆਲ ਰੱਖ ਕੇ ਨਾ ਵੀ ਕੀ ਗਵਾਉਣਾ। ਅੱਛਾ, ਲੋਕਾਂ ਨੂੰ ਉਹਨਾਂ ਦੀ ਜਿਹੜੀ ਖਾਸੀਅਤ ਸੀਗੀ ਕਿ ਲੋਕਾਂ ਨੂੰ ਗੀਤ ਦੇ ਬੋਲ ਯਾਦ ਹੋਣ ਨਾ ਹੋਣ, ਪਰ ਗੀਤ ਦੇ ਪੀਸ ਯਾਦ ਹੋਣਗੇ ਜ਼ਰੂਰ। ਤੁਸੀਂ ਅੱਜ ਵੀ ਦੇਖੋਗੇ ਨਾ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਦਾ ਪੀਸ ਪੰਮੀ ਭਾਜੀ ਦਾ ਤੁਸੀਂ ਅਗਰ ਸੁਣਿਆ, ਅੱਜ ਮੇਰੇ ਖਿਆਲ 30 40 ਸਾਲ, ਕਿੰਨੇ 30 ਸਾਲ ਹੋ ਗਏ, 30 ਸਾਲ ਹੋ ਗਏ ਹੈ ਮੇਰਾ ਖਿਆਲ ਜਿੱਥੇ ਵੀ ਬੋਲੀਆਂ ਵੱਜਣਗੀਆਂ ਉਸ ਤੋਂ ਬਿਨਾਂ ਕੰਪਲੀਟ ਹੀ ਨਹੀਂ ਹੁੰਦਾ।
ਹਾਂ, 30 ਸਾਲ ਹੋ ਗਏ, 30 ਸਾਲ।
ਉਹ ਪੀਸ ਹੀ ਐਸੇ ਬਣਾਉਂਦੇ ਸੀਗੇ ਕਿ ਕਮਾਲ ਕਮਾਲ।
ਉਹਨਾਂ ਨੂੰ ਕੋਈ ਸਾਨੀ ਨਹੀਂ ਸੀ।
ਸਰ, ਕੋਈ ਅਜਿਹੇ ਪਲ ਜਿਹੜੇ ਸਦਾ ਯਾਦ ਰਹਿਣਗੇ ਤੁਹਾਨੂੰ ਵੀ ਆਹ ਇੱਕ ਦਿਨ ਸੀ ਜਦੋਂ ਆਪਾਂ ਮਤਲਬ ਇਹੋ ਜਿਹੀਆਂ ਗੱਲਾਂ ਕੀਤੀਆਂ, ਇਹੋ ਜਿਹੀਆਂ ਸਾਂਝਾਂ ਪਾਈਆਂ ਆਹੂਜਾ ਸਾਹਿਬ ਨਾਲ?
ਬਹੁਤ ਸਾਂਝਾਂ ਨੇ, ਕਿੰਨੀਆਂ ਕੁ ਦੱਸ ਸਕੀਏ, ਮਤਲਬ ਕਿ ਸਾਡੀਆਂ ਇੰਨੀਆਂ ਕੁ ਸਾਂਝਾਂ ਨੇ ਵੀ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਇੰਨੀਆਂ ਰਾਤਾਂ ਉਸ ਸੰਗੀਤਕਾਰ ਸਟੂਡੀਓ 'ਚ ਦਿੱਲੀ ਕੱਟੀਆਂ, ਘਰੇ ਕੱਟੀਆਂ, ਉਹਨਾਂ ਨਾਲ ਕੱਟੀਆਂ, ਦੁੱਖਾਂ ਸੁੱਖਾਂ ਵਕਤ ਕੱਟੀਆਂ, ਹੈਂ। ਤੇ ਇਹ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਲੜਾਈ ਲੜੀ ਹੈ। ਪਹਿਲਾਂ ਥਰੋਟ ਕੈਂਸਰ, ਉਹ ਤੋਂ ਮਗਰੋਂ ਲੀਵਰ ਕੈਂਸਰ, ਪਰ ਉਹਨਾਂ ਨੇ ਸ਼ਿਕਨ ਮੱਥੇ ਤੇ ਕਦੇ ਸ਼ਿਕਨ ਮੱਥੇ ਤੇ ਨਹੀਂ ਸੀ।
ਇਹ ਤਾਂ ਉਹਨਾਂ ਨੇ ਐਸਾ ਲੱਗਦਾ ਸੀ ਜਿੱਦਾਂ ਆਪਾਂ ਕਰਦੇ ਨਾ ਕੋਈ ਗੱਲ, ਸੌਰੀ ਭਾਜੀ, ਜਿੱਦਾਂ ਆਪਾਂ ਕਰਦੇ ਕੋਈ ਗੱਲ ਅੱਜ ਕਹਿੰਦੇ ਵੀ ਅੱਜ ਅਸੀਂ ਸਾਰੀਆਂ ਗੱਲਾਂ ਕਰ ਲਈਆਂ ਕਿਸੇ ਚੀਜ਼ ਬਾਰੇ, ਕਿਸੇ ਵੀ ਸਬਜੈਕਟ ਤੇ, ਜਦੋਂ ਤੁਸੀਂ ਦੁਬਾਰਾ ਉਸੇ ਸਬਜੈਕਟ ਤੇ ਉਹਨਾਂ ਨਾਲ ਗੱਲ ਕਰੋਗੇ ਨਾ, ਚਾਰ ਨਵੀਆਂ ਚੀਜ਼ਾਂ ਆ ਜਾਣਗੀਆਂ ਉੱਤੋਂ।
ਤੇ
ਔਰ ਹਰ ਮੁਲਾਕਾਤ ਸੰਪੂਰਨ ਮੁਲਾਕਾਤ ਹੁੰਦੀ ਸੀ।
ਸੰਪੂਰਨ ਮੁਲਾਕਾਤ।
ਹਾਂ,
ਅੱਜ ਅੱਖਾਂ ਬਹੁਤ ਨਮ ਸੀ, ਬੜੇ ਹੰਝੂ ਨਿਕਲੇ ਨੇ।
ਕੀ ਜੀ, ਹੁਣ ਨਮ ਰਹਿਣੀਆਂ ਨੇ, ਨਮ ਹੁਣ ਤੇ ਮਤਲਬ ਜੇ ਅੱਜ ਸ਼ੁਰੂਆਤ ਹੀ ਹੋਈ, ਅੱਜ ਤੇ ਦੇਖ ਰਹੇ ਆ ਮੇਲਾ ਲੱਗਿਆ ਹੋਇਆ ਥੋੜਾ ਜਿਹਾ।
ਇਹ ਉਹ ਬੂਟੇ ਨੇ ਜਿਹੜੇ ਉਹਨਾਂ ਨੇ ਲਾਏ ਆ, ਜਿਹੜੇ ਇੱਥੇ ਸਾਰੇ ਖੜੇ ਨੇ ਨਾ, ਚਾਹੇ ਉਹ jasbir jassi ਹੈ, ਚਾਹੇ ਉਹ ਸੰਜੀਵ ਆਨੰਦ, ਚਾਹੇ ਉਹ ਪੰਮੀ ਬਾਈ ਹੈ, ਚਾਹੇ ਉਹ ਹੰਸਰਾਜ ਹੰਸ ਜੀ ਹੈ, ਚਾਹੇ ਸਰਦੂਲ ਸਿਕੰਦਰ ਹੈ, ਚਾਹੇ ਜਿੰਨੇ ਇੱਥੇ ਲੋਕ ਖੜੇ ਹੈ, ਸਾਰੇ ਬੂਟੇ ਉਹਨਾਂ ਦੇ ਲਾਏ ਨੇ।
ਹਾਂਜੀ,
ਜਿਹੜੇ ਦੇਖਦੇ ਜਿਹੜੇ ਛੋਟੇ ਛੋਟੇ ਪਨੀਰੀ ਲਿਆ ਕੇ ਇੱਥੇ ਲਾਣੀ ਤੇ ਕਰਕੇ, ਤੇ ਅੱਜ ਦੇਖੋ ਕਿੱਡੇ ਕਿੱਡੇ ਉਹ ਵੱਡ ਵ੍ਰਿਕਸ਼ ਬਣੇ ਆ, ਐਡੇ ਐਡੇ ਵੱਡੇ ਜਿਹੜੇ ਬਣੇ ਆ, ਠੀਕ ਹੈ ਨਾ।
ਮਤਲਬ ਕਿ charanjit ahuja ਨਹੀਂ ਪੈਦਾ ਹੋਣਾ, ਨਹੀਂ ਬਣਨਾ, ਉਹ ਜਿਹਾ ਇਨਸਾਨ ਨਹੀਂ ਬਣਨਾ, ਉਹ ਜਿਹਾ ਸੰਗੀਤਕਾਰ ਨਹੀਂ ਪੰਜਾਬੀ ਨੂੰ ਮਿਲਣਾ।
ਔਰ ਉਹ ਨਹੀਂ ਬਣ ਸਕਦਾ।
ਨਹੀਂ, ਇੰਨਾ ਟੈਲੈਂਟ, ਇੰਨਾ ਸਿੱਖ ਕੇ, ਇੰਨਾ ਦੇਖੋ, ਉਹ ਤੇ ਮੈਨੂੰ ਹੁਣ ਥੋੜਾ ਟਾਈਮ ਪਹਿਲਾਂ ਪਤਾ ਲੱਗਿਆ ਸੀ ਗੁਰੂ ਜੀ ਦਾ ਕਿ ਉਹ ਕਲਾਸੀਕਲ ਪਰਫਾਰਮ ਕਰਦੇ ਹੁੰਦੇ ਸੀ ਪਹਿਲੇ। ਮੈਂ ਕਿਹਾ ਯਾਰ ਤੁਸੀਂ ਸਰਗਮਾਂ ਕਿੱਦਾਂ ਇੰਨੀਆਂ ਯਾਦ ਕਰ ਲੈਂਦੇ? ਤੇ ਮੈਨੂੰ ਇੱਕ ਵਾਰੀ ਕਹਿੰਦੇ ਗੱਡੀ ਚਲਾਉਂਦੇ ਨੇ, ਕਹਿੰਦੇ ਜਦੋਂ ਗੱਡੀ ਚਲਾਈਦਾ ਤੇ ਪੈਰ ਨੂੰ ਥੋੜਾ ਦੱਸਣਾ ਪੈਂਦਾ ਵੀ ਕਲੱਚ ਤੇ ਜਾ, ਤੇ ਦੂਸਰੇ ਨੂੰ ਥੋੜਾ ਕਹੀਦਾ ਵੀ ਰੇਸ ਤੇ ਜਾ, ਤੇ ਹੱਥ ਜਿਹੜੇ ਉਹ ਸਟੀਅਰਿੰਗ ਤੇ ਜਾਣੇ। ਇਦਾਂ ਹੀ ਕਹਿੰਦੇ ਸਰਗਮਾਂ ਜਿਹੜੀਆਂ ਉਹ ਰਮੀਆਂ ਹੋਈਆਂ, ਜਦੋਂ ਕਹਿੰਦੇ ਦਿਲ ਕਰਦਾ ਉਦੋਂ ਹੀ ਇਦਾਂ ਕੱਢ ਲਈਦਾ ਕਹਿੰਦੇ।
ਔਰ ਗਾਂਦੇ ਕਮਾਲ ਸੀ।
ਹਾਂ
ਕਮਾਲ, ਕਮਾਲ।
ਤੁਸੀਂ ਇੱਕ ਗਾਣਾ ਅਗਰ ਸੁਣਿਆ ਹੋਵੇ, ਮਾਤਮ ਛਾਇਆ ਚਾਰ ਚੁਫੇਰੇ, ਚਿਣਤੇ ਵਿੱਚ ਨਹੀਂ ਆਉਂਦੇ, ਉਹ ਦੋ ਥੰਮਾਂ ਨੇ ਗਾਉਣਾ ਸੀ, ਦੋ ਪੰਜਾਬੀ ਦੇ ਥੰਮ, ਸਰਦੂਲ ਸਿਕੰਦਰ ਤੇ ਹੰਸਰਾਜ ਹੰਸ ਸਾਹਿਬ।
ਹਾਂ ਹਾਂ, ਉਹ ਤੇ ਜ਼ਿਆਦਾ ਤੁਹਾਨੂੰ ਤਾਲ ਚ ਗਾਇਆ ਨਹੀਂ ਸੀ ਜਾਂਦਾ ਕਿਸੇ, ਇੰਨਾ ਵਿਲੰਬਤ ਸੀ ਉਹ।
ਦੋਨਾਂ ਥੰਮਾਂ ਨੇ ਗਾਉਣਾ ਸੀਗਾ।
ਵਿਲੰਬਤ ਲੈ ਦੇ ਸੀ।
ਠੀਕ ਹੈ, ਉਹ ਐਸਾ ਸੀ ਕਿ ਉਹਦਾ ਸਾਮੀ ਨਹੀਂ ਸੀਗਾ ਕਿਸੇ ਕੋਲ ਨਹੀਂ, ਤੇ ਉਹਨਾਂ ਨੇ ਉਹ ਗਾਇਆ ਸੀ ਗਾਣਾ।
ਹਾਂ, ਉਹ ਬਾਅਦ ਚ।
ਮਾਤਮ ਛਾਇਆ ਚਾਰ ਚੁਫੇਰੇ। ਉਹ ਉਹਨਾਂ ਨੂੰ ਸ਼ਬਦਾਂ ਦੀ ਇੰਨੀ ਸਮਝ ਸੀ, ਉਹ ਸਾਨੂੰ ਦੱਸ ਦਿੰਦੇ ਵੀ ਇੱਥੇ ਨਹੀਂ, ਇੱਥੇ ਨਹੀਂ ਆਇਆ ਯਾਰ, ਇੱਥੇ ਕੌਮਾ ਲੱਗਣਾ, ਇੱਥੇ ਫੁੱਲ ਸਟਾਪ ਲੱਗਣਾ, ਇੱਥੇ ਇਹ ਲਫ਼ਜ਼ ਚਾਹੀਦਾ, ਇੱਥੇ ਇਹ ਲਫ਼ਜ਼ ਚਾਹੀਦਾ। ਸ਼ਬਦਾਂ ਦੀ ਬੜੀ ਸਮਝ ਸੀ ਉਹਨਾਂ ਨੂੰ। ਹਾਂ, ਕੰਪਲੀਟ, ਕੰਪਲੀਟ, ਹਾਂ ਹਾਂ, ਕੰਪਲੀਟ।
Thank.
ਤਾਂ ਇਹ ਸਨ ਪੰਜਾਬ ਦੇ ਤਮਾਮ ਉਹ ਕਲਾਕਾਰ ਜਿਹੜੇ ਪਹੁੰਚੇ ਨੇ। ਤਾਂ ਇਹ ਤਿੰਨ ਥੰਮ, ਜਸਵੀਰ ਜੱਸੀ ਹੋ ਗਏ, ਪੰਮੀ ਬਾਈ ਹੋ ਗਏ ਜਾਂ ਸੰਜੀਵ ਆਨੰਦ, ਇਹਨਾਂ ਨੇ charanjit ahuja ਦੀਆਂ ਸੁਰਾਂ ਦੇ ਉੱਤੇ ਪ੍ਰਸਿੱਧੀ ਖੱਟੀ ਹੈ ਤੇ ਉਹ ਪਲ ਅੱਜ ਸਾਂਝੇ ਕਰਤੇ ਇਹਨਾਂ ਨੇ ਜਿਹੜੇ ਚਰਨਜੀਤ ਆਹੂਜਾ ਦੇ ਨਾਲ ਬਿਤਾਏ ਸਨ। ਤਾਂ ਇਹ ਤਮਾਮ ਜਿਹੜੇ ਕਲਾਕਾਰ ਸੀ, ਅੱਜ ਇਹਨਾਂ ਦੀਆਂ ਅੱਖਾਂ ਨਮ ਨੇ, ਕਿਉਂਕਿ ਇਹਨਾਂ ਦਾ ਮਹਿਬੂਬ ਕਲਾਕਾਰ ਅੱਜ ਸਦੀਵੀ ਵਿਛੋੜਾ ਦੇ ਗਿਆ। ਹੁਣ ਦੁਨੀਆ 'ਚ ਵਾਪਸ ਨਹੀਂ ਆਉਣਾ, ਪਰ ਉਹ ਗੀਤ ਸਦਾ ਗੂੰਜਦੇ ਰਹਿਣਗੇ, ਉਹ ਸੁਰਾਂ ਹਮੇਸ਼ਾ ਜਿੰਦਾ ਰਹਿਣਗੀਆਂ ਜੋ ਚਰਨਜੀਤ ਆਹੂਜਾ ਦੇ ਨਾਲ ਇਹ ਗਾਇਕਾਂ ਨੇ ਸਮਾਂ ਬਿਤਾਇਆ, ਪ੍ਰਸਿੱਧੀ ਖੱਟੀ। ਤਾਂ ਅੱਜ ਚਰਨਜੀਤ ਆਹੂਜਾ ਦੇ ਅੰਤਿਮ ਸੰਸਕਾਰ ਮੌਕੇ ਹਰ ਇੱਕ ਅੱਖ ਨਮ ਦਿਖਾਈ ਦਿੱਤੀ ਹੈ। ਤਾਂ ਸਦੀਵੀ ਵਿਛੋੜਾ ਜਿਹੜਾ ਚਰਨਜੀਤ ਆਹੂਜਾ ਬੀਤੀ ਰਾਤ ਦੇ ਗਏ, ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ। ਤਾਂ ਬਲੌਂਗੀ ਦੇ ਸ਼ਮਸ਼ਾਨ ਘਾਟ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਕੀਤਾ ਗਿਆ।